ਬਾਈਆਂ ਨੂੰ ਅੱਜ ਪਹੁੰਚੇ ਹੋਏ ਆ ਮੇਲਾ ਇੰਦਗੜ੍ਹ ਝਿੜੀ ਦਾ, ਬਹੁਤ ਹੀ ਮਸ਼ਹੂਰ ਤੇ ਪੁਰਾਣਾ ਮੇਲਾ ਇਹ ਪੰਜਾਬ ਦਾ। ਤੇ ਇੱਥੇ ਆਪਣੇ ਬੱਕਰੀਆਂ ਵਾਲੇ ਬਹੁਤ ਪੁਰਾਣੇ ਪੁਰਾਣੇ ਆਲਰੇਡੀ ਪਹੁੰਚਦੇ ਨੇ ਤੇ ਆਪਣੀਆਂ ਆਪਣੀਆਂ ਬੱਕਰੀਆਂ ਦਾ ਮੇਲਾ ਭਰਾਉਂਦੇ ਨੇ ਤੇ ਵੇਚ ਲੈ ਵੀ ਹੁੰਦੀ ਹੈ, ਸੌਦੇ ਸੱਠੇ ਵੀ ਹੋ ਜਾਂਦੇ ਨੇ ਇਸ ਮੇਲੇ ਦੇ ਵਿੱਚ। ਤੇ ਇੱਥੇ ਬਾਈ ਬੱਕਰਾ ਲੈ ਕੇ ਪਹੁੰਚਿਆ, ਬਹੁਤ ਹੀ ਚੰਗੀ ਕੁਆਲਿਟੀ ਦਾ ਬੱਕਰਾ ਹੈ ਤੇ ਬਹੁਤ ਹੀ ਜਿਹੜੇ ਅੱਜ ਕੱਲ੍ਹ ਨਵੇਂ ਬੰਦੇ ਕੰਨਾਂ ਦੇ ਸ਼ੌਕੀਨ ਨੇ ਤੇ ਉਹਨਾਂ ਨੂੰ ਬੜੇ ਬੜੇ ਕੰਨਾਂ ਵਾਲਾ ਬੱਕਰਾ ਅੱਜ ਆਪਾਂ ਇੰਦਗੜ੍ਹ ਝਿੜੀ ਦੇ ਮੇਲੇ ਤੇ ਦਿਖਾਵਾਂਗੇ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈਆਂ ਨਾਲ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ, ਕਿਹੜੇ ਪਿੰਡੋਂ ਪਹੁੰਚੇ ਹੋ ਵੀਰੇ?
ਸਤਿ ਸ੍ਰੀ ਅਕਾਲ। ਮਾਨਾ ਪਿੰਡ ਤੋਂ ਆਇਆ ਜੀ।
ਮਾਨਾ, ਜ਼ਿਲ੍ਹਾ ਸੰਗਰੂਰ ਹੈ ਜੀ ਆਪਣਾ।
ਹਾਂਜੀ, ਜ਼ਿਲ੍ਹਾ ਸੰਗਰੂਰ ਆ ਜੀ।
ਠੀਕ ਹੈ, ਤੇ ਕਿੰਨੀਆਂ ਬੱਕਰੀਆਂ ਲੈ ਕੇ ਆਏ ਬਾਈ ਅੱਜ ਮੇਲੇ ਤੇ?
ਅਸੀਂ ਇੱਥੇ 28 ਬੱਕਰੀਆਂ ਲੈ ਕੇ ਆਏ ਜੀ।
ਆਈ ਠੀਕ ਹੈ, ਤੇ ਗੱਡੀ ਵੱਡੀ ਕਰਾ ਕੇ ਲਿਆਏ ਹੋ?
ਹਾਂਜੀ, ਗੱਡੀ ਲੈ ਕੇ ਆਏ ਜੀ।
ਠੀਕ ਹੈ, ਤੇ ਬਹੁਤ ਬਾਟ ਵੀ ਆ ਬਾਈਆਂ ਨੂੰ ਤੇ ਅੱਜ ਮੇਲੇ ਦੇ ਉੱਪਰ ਪਹੁੰਚੇ ਨੇ। ਜ਼ਿਲ੍ਹਾ ਸੰਗਰੂਰ ਹੈ ਤੇ ਪਿੰਡ ਮਾਨਾ ਬਾਈਆਂ ਦਾ। ਤੇ ਬਾਕੀ ਘਰੇ ਬਾਈ ਜੀ ਕਿੰਨੇ ਕੁ ਟਾਈਮ ਤੋਂ ਬੱਕਰੀਆਂ ਆਪਣੇ ਚੱਲਦੀਆਂ ਆ ਰਹੀਆਂ ਨੇ?
ਬਈ ਦਾਦੇ ਪੜਦਾਦੇ ਤੋਂ ਚੱਲਦੀਆਂ ਆਉਂਦੀਆਂ ਜੀ।
ਦਾਦੇ ਪੜਦਾਦੇ ਤੋਂ ਮਗਰ ਹੀ ਚੱਲਦੀਆਂ ਆਉਂਦੀਆਂ।
ਹਾਂਜੀ, ਮਗਰ ਹੀ ਚੱਲਦੇ ਆ।
ਠੀਕ ਹੈ, ਤੇ ਜੇਕਰ ਇਹ ਗੱਲ ਕਰੀਏ ਆਪਾਂ ਇਹ ਬੱਕਰੇ ਦੀ, ਇਹ ਆਪਣੇ ਘਰ ਦਾ ਹੀ ਬੱਚਾ ਜਾਂ ਕਿਤੋਂ ਮੁੱਲ ਲਿਆ ਇਹ?
ਘਰ ਦਾ ਬੱਚਾ ਜੀ ਉਹ।
ਘਰ ਦੀ ਤਿਆਰ ਕਰਿਆ ਹੋਇਆ। ਤੇ ਬਾਕੀ ਬਾਈ ਕੰਨ ਬਹੁਤ ਨੇ ਹਨਾਈ ਪਈ ਹੈ। ਤੇ ਬਾਈ ਕੈਮਰਾ ਮਾਰ ਦਿਓ ਮੂੰਹ ਤੇ ਬੱਕਰੇ ਦੇ, ਮਤਲਬ ਸਾਰੇ ਮੇਲੇ ਨਾਲੋਂ ਵੱਡੇ ਕੰਨ ਹੋਣੇ ਹਨਾ। ਦੇਖ ਸਕਦੇ ਹੋ ਬਾਈ, ਕੱਲਾ ਲੰਬਾ ਨਹੀਂ ਹੈਗਾ ਕੰਨ ਤੇ ਚੌੜਾ ਵੀ ਬਹੁਤ ਹੈ। ਦੇਖ ਸਕਦੇ ਹੋ ਬਾਈ, ਤੇ ਸਿੰਗੀ ਬਹੁਤ ਸਟੈਂਡਰਡ ਦੀ ਸਿੰਗੀ ਹੈ, ਇਹਨੂੰ ਆਪਾਂ ਛੋਟੀ ਬਦਾਮੀ ਸਿੰਗੀ ਕਹਿ ਦਿੰਦੇ ਆ। ਦੇਖ ਸਕਦੇ ਹੋ ਬਾਈ, ਬਹੁਤ ਭਾਰੀ ਬੱਕਰਾ। ਤੇ ਬਾਈ ਇਹ ਦੰਦ ਕਿੰਨੇ ਹੋ ਗਿਆ ਇਹ?
ਇਹ 8 ਦੰਦ ਕੱਢ ਰਿਹਾ ਜੀ ਹੁਣ।
ਉਮਰ ਅਮਰ ਕਿੰਨੀ ਕੁ ਹੋਊਗੀ ਇਹਦੀ?
ਉਮਰ ਇਹਦੀ ਹੋਊਗੀ ਜੀ 2.5 ਸਾਲ ਦੇ ਲਗਭਗ ਜੀ।
2.5 ਸਾਲ ਦੇ, ਯਾਨੀ ਕਿ ਪੂਰੇ ਦੰਦ ਹੁਣੇ ਹੋਇਆ।
ਹਾਂਜੀ ਹਾਂਜੀ, ਕੱਢ ਰਿਹਾ ਜੀ ਇਹ।
ਠੀਕ ਹੈ, ਤੇ ਨਵਾਂ ਹੀ ਬੱਕਰਾ ਹੈ ਤੇ ਤੁਹਾਨੂੰ ਦੰਦ ਵੀ ਆਪਾਂ ਪੱਟ ਕੇ ਦਿਖਾ ਦਿੰਦੇ ਆ। ਆਹ ਦੇਖ ਸਕਦੇ ਹੋ ਬਾਈ, ਨਵੇਂ ਦੰਦ ਬੱਕਰਾ ਹੈ। ਤੇ ਬਾਈ ਜੇਕਰ ਇਹਦਾ ਕੋਈ ਲੈਣ ਵੇਚਣ ਦਾ ਕੋਈ ਹੈਗਾ ਕਿ ਹਲੇ ਨਹੀਂ ਵੇਚਣਾ, ਸੇਲ ਕਰ ਦੋਗੇ?
ਹਾਂਜੀ ਹਾਂਜੀ, ਸੇਲ ਕਰ ਦਾਂਗੇ ਜੀ। ਹਾਂਜੀ ਹਾਂਜੀ,
ਤੇ ਦੇਖ ਸਕਦੇ ਹੋ ਬਾਈ ਬੱਕਰਾ ਇਹ ਸੇਲ ਦੇ ਉੱਪਰ ਵੀ ਹੈ। ਦੇਖ ਸਕਦੇ ਹੋ ਵੀਰੇ, ਕੰਨੇ ਬਹੁਤ ਨੇ ਬੱਕਰੇ ਦੇ, ਜਿਹੜੇ ਅੱਜ ਕੱਲ੍ਹ ਕੰਨ ਭਾਲਦੇ ਨੇ, ਤੇ ਪਿਓਰ ਜੈਡ ਬਲੈਕ ਬੱਕਰਾ ਹੈ। ਦੇਖ ਸਕਦੇ ਹੋ ਜੀ, ਹੱਡਾਂ ਪੈਰਾਂ ਦਾ ਬਹੁਤ ਭਾਰੀ ਹੈ। ਤੇ ਤੋੜ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ, ਕੋਈ ਹੱਡ ਪੈਰ ਤੋਂ ਉਹ ਨਹੀਂ। ਤੇ ਬਾਕੀ ਜਿਹੜੀ ਇਹਦੀ ਮੇਨ ਚੀਜ਼ ਹੈ ਬਾਈ ਜੀ, ਆਹ ਦੇਖ ਸਕਦੇ ਹੋ ਇਹਦੇ ਨਾਲ ਜਿਹੜੇ ਆ ਥੱਲੋਂ ਨਾਲ ਨੇ ਬਿਲਕੁਲ ਅੱਗੇ ਨੂੰ ਨੇ, ਢਿੱਡ ਕਨੀ ਨੂੰ। ਤੇ ਜਿਹੜੀਆਂ ਇਹਦੀਆਂ ਪੱਠਾਂ ਆਉਣਗੀਆਂ ਐਨ ਵਧੀਆ ਠੁਕਵੇਂ ਚੱਡੇ ਦੀਆਂ ਤੇ ਅੱਗੇ ਨੂੰ ਥਣ ਹੋਣਗੇ ਸਾਰੇ, ਹਾਂ ਢਿੱਡ ਕਨੀ ਨੂੰ ਥਣ ਚੱਡਾ ਹੋਊਗਾ ਬੱਕਰੇ ਦਾ।
ਮੂੰਹ ਨੂੰ ਚੱਡਾ ਹੋਊ ਜੀ, ਮੂੰਹ ਨੂੰ ਹੈ।
ਮੇਨ ਪੁਆਇੰਟ ਬੱਕਰਾ ਥੱਲੋਂ ਬਹੁਤ ਚੰਗਾ ਹੈ, ਇਹ ਗੱਲ ਹੈ। ਦੇਖ ਸਕਦੇ ਹੋ ਬਾਕੀ ਬੱਕਰਾ ਕੰਨਾ ਕੁੰਨਾ ਦਾ ਲੈਂਥ ਵੀ ਬਹੁਤ ਹੈ ਤੇ ਹਾਈਟ ਹੋਊਗੀ ਇਹਦੀ 43 ਇੰਚ ਹਨਾ ਬਾਈ ਜੀ?
44, 44.5 ਲਾ ਲਓ, 44 ਲਾ, 44 ਲਾ ਲਓ, ਚਲੋ।
44 ਇੰਚ, 44 ਇੰਚ ਹਾਈਟ ਆ ਬਾਈ ਕਹਿੰਦਾ। ਤੇ ਪੂੰਛ ਪਾਸ਼ ਵੀ ਦੇਖ ਸਕਦੇ ਹੋ, ਬਿਲਕੁਲ ਸਿੱਧੀ ਪੱਧਰੀ ਪੂੰਛ ਹੈ, ਕੋਈ ਪੂੰਛ ਚ ਵਿੰਗ ਵਾਲ ਨਹੀਂ ਹੈ। ਵਧੀਆ ਟੌਪ ਕੁਆਲਿਟੀ ਦਾ ਮੇਲੇ ਦਾ ਅੱਜ ਬੱਕਰਾ ਇਹ ਇੰਦਗੜ੍ਹ ਝਿੜੀ ਦਾ। ਤੇ ਹੋਰ ਬੱਕਰੀਆਂ ਦਿਖਾ ਦਿਓ।
ਬੱਕਰੀਆਂ ਦਿਖਾ ਦੇ, ਦੋਵੇਂ ਡੱਬੇ ਦਿਖਾ ਦੇ। ਇਹ ਵਾਲੀ
ਆਇਆ ਲਵੇ ਹੀ ਆਇਆ ਮਾੜਾ ਜਿਹਾ। ਚਲਾ ਦੇ। ਤੇ ਬਾਈ, ਪਹਿਲਾਂ ਦਿਖਾਇਆ ਸੀ ਤੁਹਾਨੂੰ ਬਾਈ ਦਾ ਬੱਕਰਾ ਤੇ ਹੁਣ ਦਿਖਾਉਣੇ ਆ ਬਾਈ ਦੀ ਫੈੜ ਪੱਠ ਹੈ ਜੀ।
ਹਾਂਜੀ, ਫੈੜ
ਤੇ ਦੇਖ ਸਕਦੇ ਹੋ ਬਾਈ, ਫੈੜ ਪੱਠ ਹੈ, ਪਿਓਰ ਜੈਡ ਬਲੈਕ ਕਾਲੀ ਤੇ ਸਿੰਗੀ ਸੁੰਗੀ ਦੀ ਬਣਤਰ ਦੇਖ ਸਕਦੇ ਹੋ ਬਾਈ। ਤੇ ਕੰਨ ਇਹਦਾ ਵੀ ਉਸੇ ਬੱਕਰੇ ਜਿਹਾ ਬਹੁਤ ਲੰਬਾ ਕੰਨ ਹੈ, ਉਸੇ ਦੀ ਹੈ ਜੀ।
ਉਸੇ ਦੀ ਹੈ ਜੀ।
ਆਹ ਦੇਖ ਲਓ ਬਾਈ, ਰਿਜ਼ਲਟ ਵੀ ਤੁਹਾਨੂੰ ਨਾਲ ਦੀ ਨਾਲ ਬੱਕਰੇ ਦਾ। ਪੱਠ ਦੋ ਦੰਦ ਹੈ ਹਲੇ?
ਦੋ ਦੰਦ ਪੱਠ। ਹਾਂਜੀ।
ਦੇਖ ਸਕਦੇ ਹੋ ਬਾਈ, ਦੋਏ ਦੰਦ ਪੱਠ ਹੈ ਹਲੇ। ਤੇ ਬਾਈ, ਇਹ ਕ੍ਰਾਸ ਨਹੀਂ ਕਰਾਈ ਹਲੇ?
ਕ੍ਰਾਸ ਨਹੀਂ ਕਰਾਈ।
ਅੱਛਾ, ਹੁਣ ਭਾਦੋਂ ਚ ਕਰਾਉਂਗੇ ਜਾਂ ਅਗਲੇ ਸਾਲ?
ਹਾਂਜੀ, ਭਾਦੋਂ ਚ ਕਰਾਵਾਂਗੇ ਜੀ ਹੁਣ।
ਠੀਕ ਹੈ।
ਹਾਂਜੀ,
ਤੇ ਦੇਖ ਸਕਦੇ ਹੋ ਵੀਰੇ, ਬਹੁਤ ਚੰਗੀ ਕੁਆਲਿਟੀ ਦੀ ਪੱਠ ਹੈ ਤੇ ਬਾਈ ਪਹੁੰਚਿਆ ਮਾਨਾ ਤੋਂ।
ਇਹਦਾ ਰੇਟ ਕੀ ਹੈ ਜੀ?
ਇਹਦਾ ਰੇਟ 70,000 ਰੁਪਏ ਮੰਗਦੇ ਆ ਜੀ।
ਪੱਠ ਦਾ?
70,000 ਰੁਪਇਆ।
ਹਾਂਜੀ,
ਤੇ ਸਕਦੇ ਹੋ ਵੀਰੇ, ਬਹੁਤ ਚੰਗੀ ਕੁਆਲਿਟੀ ਦੀ ਕੰਮ ਹੈ।
ਤੇ ਭਰਾ ਸਾਡਾ ਜੀ ਭੂਰੀ ਵਾਲਾ ਸਮੈਲ, ਉਹਨਾਂ ਨਾਲ ਵੀ ਸਾਡਾ ਮਿਲ ਵਰਤਣਾ।
ਲਓ ਬਾਈ, 70,000 ਰੁਪਏ ਮੰਗਿਆ ਬਾਈ ਨੇ।
ਉਧਰੋਂ ਉਧਰ ਹੀ ਅਸੀਂ ਉਹਨਾਂ ਦੇ ਬੱਕਰੇ ਲਿਆ ਕੇ ਅਸੀਂ ਬੱਕਰੀਆਂ ਕ੍ਰਾਸ ਕਰਾਉਣੇ ਆ।
ਪੱਠ ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ।
ਠੀਕ ਹੈ ਜੀ। ਸਾਡੀ ਭੂਆ ਦਾ ਪੋਤਾ ਜੀ ਉਹ ਧੂਰੀ ਵਾਲਾ, ਹਾਂਜੀ, ਬੇਨੜੇ ਰਹਿੰਦੇ ਨੇ ਜੀ।
ਸਮੈਲ ਆਪਣੇ ਜੋ ਧੂਰੀ ਵਾਲਾ ਬੇਨੜੇ ਰਹਿੰਦੇ ਨੇ ਹੁਣ ਉਹਨਾਂ ਦੇ ਏਰੀਆ।
ਹਾਂਜੀ, ਉਹ ਸਾਡੀ ਭੂਆ ਦਾ ਪੋਤਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਉਧਰੋਂ ਅਸੀਂ ਬੱਕਰੇ ਉਹਨਾਂ ਦਾ ਵੀ ਲਿਆ ਕੇ ਅਸੀਂ ਬੱਕਰੀਆਂ ਕ੍ਰਾਸ ਕਰਾਉਣੇ।
ਨਾ ਚੰਗੀਆਂ ਨੇ ਉਹਨਾਂ ਨੇ ਵੀ।
ਹਾਂਜੀ, ਠੀਕ ਹੈ ਨਾ ਜੀ।
ਠੀਕ ਹੈ, ਬਹੁਤ ਪੁਰਾਣੇ ਬੰਦੇ ਨੇ ਆਪਣੇ ਹਨਾ।
ਪੁਰਾਣੇ ਬੰਦੇ ਨੇ ਜੀ। ਹਾਂਜੀ, ਸਾਡੀ ਭੂਆ ਦਾ ਪੋਤਾ ਜੀ। ਠੀਕ ਹੈ ਨਾ ਜੀ ਗੱਲ।
ਤੇ ਉਹ ਗਾਨੀਆਂ ਵੀ ਲਿਆਏ ਸੀ ਉਧਰੋਂ ਪਾਕਿਸਤਾਨ
ਗਾਨੀਆਂ ਪਾਕਿਸਤਾਨ ਤੋਂ ਲਿਆਏ ਤੇ ਜੀ ਉਹ। ਠੀਕ ਹੈ ਜੀ।
ਪੁਰਾਣੇ ਬੰਦਿਆਂ ਦਾ ਜ਼ਿਕਰ ਕਰਿਆ ਹੀ ਜਾਂਦਾ ਹੁੰਦਾ ਹਨਾ।
ਹਾਂਜੀ, ਤੇ ਇਹ ਸਾਡੇ ਭਰਾ ਦਾ ਮੁੰਡਾ ਜੀ
ਠੀਕ ਹੈ, ਹਾਂਜੀ ਹਾਂ, ਸਾਧੂ ਬਾਈ।
ਸਾਦਰੂ ਜੀ, ਬੇਨੜੇ ਰਹਿੰਦੇ ਨੇ ਇਹ। ਹਾਂਜੀ,
ਵੀਰੇ, ਤੇ ਹੁਣ ਇਹ ਪਲੂਣ ਸੂਈ ਹੋਈ ਹੈ ਜੀ।
ਹਾਂ, ਇਹ ਪਲੂਣ ਸੂਈ ਆ ਜੀ ਬੱਕਰੀ।
ਤੇ ਦੇਖ ਸਕਦੇ ਹੋ ਵੀਰੇ, ਸ਼ੇਰੀ ਪੱਠ ਹੈ, ਪਲੂਣ ਸੂਈ ਹੋਈ ਹੈ ਤੇ ਕੰਨਾਂ ਕੁੰਨਾਂ ਦੀ ਲੈਂਥ ਬਹੁਤ ਹੈ ਤੇ ਹਾਈਟ ਹੋਊਗੀ 36 37 ਇੰਚ ਹਾਈਟ ਹੈ। ਤੇ ਬਾਈ, ਬੱਚੇ ਕਿੰਨੇ ਦਿੱਤੇ ਜੀ ਨੇ?
ਇਹਨੇ ਦੋ ਬੱਚੇ ਨੇ ਜੀ ਘਰੇ।
ਠੀਕ ਹੈ, ਲੋਹੜੀ ਵੇਲੇ ਵੀ ਸੂਈ ਹੋਈ ਹੈ?
ਨਾ, ਹੁਣੇ ਸੂਈ ਆ ਜੀ, ਇਹਨੂੰ 20 ਕੁ ਦਿਨ ਹੋਏ ਨੇ ਜੀ।
ਅੱਛਾ, ਤਾਜੀ ਸੂਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ
ਤੇ ਦੇਖ ਸਕਦੇ ਹੋ ਬਾਈ, ਤਾਜੀ ਸੂਈ ਹੋਈ ਪੱਠ ਹੈ, ਪੂਰੀ ਸ਼ੇਰੀ ਜਿਹਾ ਰੰਗ ਹੈ, ਦੇਖ ਸਕਦੇ ਹੋ, ਸੋਹਣੀ ਬੱਕਰੀ ਹੈ। ਤੇ ਹੋਰ ਲਿਆਓ, ਇਹਦੇ ਨਾਲ ਹੋਰ ਵੀ ਹੈ ਜੋੜੀ ਕੋਈ?
ਹਾਂਜੀ, ਜੋੜੀ ਹੈਗੀ ਆ, ਲਿਆ ਬੱਕਰੀ
ਆਹ ਦੇਖ ਲਓ ਬਾਈ, ਕਾਲੀਆਂ ਡੱਬੀਆਂ, ਰੰਗ ਜਾਨੀ ਸਾਰੇ ਹੀ ਰੱਖਦੇ ਹੋ।
ਆਹ ਬੱਕਰੀ। ਹਾਂਜੀ, ਰੰਗ ਸਾਰੇ ਨੇ ਜੀ।
ਤੇ ਬਾਕੀ ਮੇਲੇ ਤੇ ਕਿੰਨੇ ਕੁ ਸਾਲ ਹੋ ਗਏ ਵੀਰੇ ਆਉਂਦਿਆਂ ਨੂੰ ਤੁਹਾਨੂੰ?
ਸਾਨੂੰ ਲਗਾਤਾਰ ਹੋ ਗਏ ਜੀ 8-9 ਸਾਲ ਜੀ ਉਰੇ ਆਉਂਦਿਆਂ ਨੂੰ ਇੰਦਗੜ੍ਹ ਝਿੜੀ ਜੀ।
ਇੰਦਗੜ੍ਹ ਝਿੜੀ। ਤੇ ਹੋਰ ਕਿਹੜੇ ਕਿਹੜੇ ਮੇਲੇ ਬਾਈ ਪੰਜਾਬ ਦੇ ਦੇਖਦੇ ਹੋ?
ਕਲਰਕੋਟ ਵੀ ਜਾਂਦੇ ਆ ਜੀ, ਜਰਗ ਵੀ ਜਾਂਦੇ ਆ ਜੀ, ਛਪਾਰ ਵੀ ਜਾਂਦੇ ਆ ਜੀ।
ਠੀਕ ਹੈ, ਯਾਨੀ ਸਾਰੇ ਮੇਲਿਆਂ ਦਾ ਸ਼ੌਂਕ ਰੱਖਦੇ ਹੋ।
ਸਾਰੇ, ਹਾਂਜੀ, ਮੇਲਿਆਂ ਦਾ ਸਾਰੇ ਦਾ ਸ਼ੌਂਕ ਰੱਖਦੇ ਆ।
ਤੇ ਜਾਣੀ ਜਿਵੇਂ ਮੇਲਾ ਹੁਣ ਤੁਹਾਨੂੰ ਪਤਾ ਲੱਗ ਜਾਣਾ ਵੀ ਉਹ ਦਿਨ ਮੇਲਾ ਹੈ, ਤੇ ਕਿੰਨੇ ਕੁ ਦਿਨ ਪਹਿਲਾਂ ਤਿਆਰੀ ਸ਼ੁਰੂ ਕਰ ਦਿੰਦੇ ਹੋ?
ਲੱਗ ਜਾਂਦੇ ਨੇ 10-15 ਦਿਨ ਪਹਿਲਾਂ ਤਿਆਰੀ ਕਰਨ ਲੱਗ ਜਾਂਦੇ ਜੀ।
ਅੱਛਾ,
ਹਾਂਜੀ, ਜਿਹੜੇ ਪਸ਼ੂ ਮੇਲੇ ਤੇ ਲੈ ਕੇ ਜਾਣੇ ਹੁੰਦੇ ਨੇ ਜੀ, ਉਹਨਾਂ ਦੀ ਫਿਰ 15 ਦਿਨ ਪਹਿਲਾਂ, 20 ਦਿਨ ਪਹਿਲਾਂ ਪੂਰੀ ਸੰਭਾਲ ਕਰਦੇ ਆ, ਪੂਰੀ ਸਾਂਭ ਕਰਦੇ ਆ ਜੀ।
ਠੀਕ ਹੈ, ਸਾਂਭ ਕਰਦੇ ਹੋ। ਠੀਕ ਹੈ। ਤੇ ਮੇਲਿਆਂ ਦਾ ਬਾਈਆਂ ਨੂੰ ਪੂਰਾ ਸ਼ੌਂਕ ਹੈ ਤੇ ਚੰਗੀ ਕੁਆਲਿਟੀ ਦਾ ਮਾਲ ਬਾਈ ਰੱਖਦੇ ਨੇ। ਸਾਡੇ ਏਰੀਏ ਦੇ ਬੰਦੇ ਨੇ, ਸੰਗਰੂਰ ਜ਼ਿਲ੍ਹੇ ਦੇ, ਤੇ ਅੱਜ ਇੰਦਗੜ੍ਹ ਝਿੜੀ ਮੇਲੇ ਤੇ ਪਹੁੰਚੇ ਹੋਏ ਨੇ। ਤੇ ਛੱਡ ਹੋਰ ਲਿਆਓ।
ਜੋੜੀਆਂ ਮਲਿਆ ਮਲਿਆ ਰੱਖ ਪਤੰਦਰ ਨੇ। ਹਾਂ ਜੀ ਹਾਂ, ਦੇਖ ਸਕਦੇ ਹੋ ਬਾਈ, ਇੱਕ ਲਾਬੀ ਡੱਬੀ ਬੱਕਰੀ ਹੈ ਤੇ ਇੱਕ ਕਾਲੀ ਬੱਕਰੀ। ਤੇ ਬਾਈ ਬਾਕੀ ਜ਼ਿਆਦਾਤਰ ਮੁੱਲ ਮੱਲ ਵੀ ਲੈ ਲੈਣੇ ਜਾਂ ਘਰੀ ਪੱਠਾ ਪਾਲਦੇ ਹੋ?
ਨਾ, ਮੁੱਲ ਲੈ ਲੈਣੇ ਜੀ।
ਅੱਛਾ,
ਹਾਂ, ਮੁੱਲ ਵੀ ਲੈ ਲੈਂਦੇ ਜੀ। ਚੰਗਾ ਪਸ਼ੂ ਕਈ ਕਈ ਵਾਰੀ ਕਿਸੇ ਆਸਲੇ ਚੋਂ ਮਿਲ ਜਾਂਦਾ ਜੀ, ਠੀਕ ਹੈ ਨਾ ਜੀ, ਉਹਨਾਂ ਤੋਂ ਲੈ ਵੀ ਲੈਂਦੇ ਆ ਜੀ।
ਹਾਂ ਜੀ, ਯਾਨੀ ਘਰੇ ਵੀ ਪੱਠਾ ਪਾਲਦੇ ਹੋ।
ਘਰੇ ਵੀ ਪੱਠਾ ਪਾਲਦੇ ਜੀ।
ਆਹ ਛੋਟੀ ਬੱਕਰੀ ਆ ਗਈ ਹਨਾ। ਰੰਗਾਂ ਦੇ ਬਾਈ ਸਾਰਿਆਂ ਦੇ ਸ਼ੌਕੀਨ ਨੇ। ਐਨ ਪਲੂਣਾ ਹੀ ਹੈ ਵਾਲਾ ਪੱਠਾ ਨਾ, ਦੇਖ ਸਕਦੇ ਹੋ ਬਾਈ, ਪਲੂਣਾ ਪੱਠਾ ਸੂਈਆਂ ਹੋਈਆਂ ਨੇ ਬਾਈਆਂ ਦੀਆਂ।
ਪਲੂਣਾ ਪੱਠਾ ਜੀ।
ਤੇ ਆਹ ਆ ਗਈ ਹੈ ਨਾ ਪੂਰੀ ਡੱਬੀ,
ਹਾਂਜੀ,
ਪੂਰੇ ਬੱਕਰੀ ਦੇ ਡੱਬ ਨੇ ਤੇ ਬਰੀਕ ਬੱਕਰੀ ਹੈ ਜਿਹੜੀ ਗੱਲ ਹੈ। ਇਹ ਵੀ ਪਲੂਣਾ ਬਾਈ ਜਾਂ ਦੂਜੇ ਆ?
ਇਹ ਦੂਜੇ ਸੂਏ ਆ ਜੀ।
ਇਹ ਦੂਜੇ ਸੂਏ ਬੱਕਰੀ ਹੈ, ਇਹ ਸ਼ੌਕੀਨ ਬੱਕਰੀ ਹੈ। ਇਹਦਾ ਕੋਈ ਵੇਚਣ ਵੂਚਣ ਦਾ ਬਾਈ?
ਇਹਦਾ ਵੇਚਣ ਦਾ ਨਹੀਂ ਜੀ, ਘਰੇ ਰੱਖੇ ਹੋਏ ਨੇ ਜੀ ਬੱਕਰੀਆਂ ਜੀ। ਹਾਂਜੀ, ਕੁਝ ਚੀਜ਼ਾਂ ਦਾ ਆਪਦਾ ਸ਼ੌਕ ਵੀ ਹੁੰਦਾ ਜੀ।
ਯਾਨੀ ਸੂਏ। ਹਾਂ ਜੀ ਹਾਂ, ਕਿਉਂ ਬੱਕਰੀ ਚੰਗੀ ਹੈ ਬਾਈ, ਦੇਖ ਸਕਦੇ ਹੋ ਤੁਸੀਂ। ਇਹ ਬਾਈ ਕਹਿੰਦਾ ਦੇਣੀ ਨਹੀਂ, ਆਪਾਂ ਘਰੇ ਰੱਖੀ ਹੋਈ ਹੈ।
ਬਾਬਰੂ ਆ ਜਾ,
ਆਹ ਪੱਠ ਤੁਹਾਨੂੰ ਇੱਕ ਬਾਈ ਹੋਰ ਦਿਖਾਣੇ ਆ, ਨਾਗਰੀ ਕਹਿ ਦਿੰਦੇ ਨੇ ਜਿਹਨੂੰ, ਤੇ ਸਿੰਗੀ ਸੁੰਗੀ ਦੇਖ ਸਕਦੇ ਹੋ ਵੀਰੇ।
ਆ ਜਾਣ ਦੇ,
ਦੇਖ ਲਓ, ਥੋੜਾ ਜਿਹਾ ਗੱਡੀ ਦੇ ਵਿੱਚ ਲਿਬੜ ਗਈ ਹਨਾ, ਗੱਡੀ ਦੇ ਵਿੱਚ ਥੋੜਾ ਜਿਹਾ ਲਿਬੜ ਗਈ ਪੱਠ।
ਗੱਡੀ 'ਚ ਲਿਬੜ ਗਈ ਜੀ। ਹਾਂਜੀ,
ਇਹ ਵੀ ਪਲੂਣ ਆ ਵੀਰੇ, ਇਹ ਦੂਜੇ ਸੂਏ ਆ।
ਇਹ ਦੂਜੇ ਸੂਏ ਆ ਜੀ। ਹਾਂਜੀ,
ਦੇਖ ਸਕਦੇ ਹੋ ਬਾਈ, ਨਾਗਰੀ ਹੈ, ਜਮਾਂ ਸਾਫ ਨਾਗਰੀ ਕਹਿ ਦਿੰਦੇ ਨੇ ਜਿਹਨੂੰ। ਤੇ ਹਾਈਟ ਹੂਟ ਬਹੁਤ ਹੈ, 37 38 ਇੰਚ ਹਾਈਟ ਹੈ ਪੱਠ ਦੀ। ਦੇਖ ਸਕਦੇ ਹੋ ਬਾਈ, ਸੋਹਣੀਆਂ ਬੱਕਰੀਆਂ ਨੇ ਬਾਈ ਦੀਆਂ ਸਾਰੀਆਂ। ਪੱਠੇ ਦੇ ਫੈਂਡ
ਗੱਭਣ ਪੱਠਾ ਜੀ, ਹੁਣ ਇਹ 2 ਮਹੀਨਿਆਂ ਦੀ।
ਇਹ ਗੱਭਣ ਕਰਾਤੀ, ਇਹ ਚੋਰੀਆਂ ਕਰਾਤੀ ਜਾਂ ਬਾਈਆਂ ਨੇ?
ਹਾਂਜੀ, 2 ਮਹੀਨਿਆਂ ਦੀ ਚੋਰੀਓਂ ਲੱਗੀ ਜੀ ਬੱਕਰੀ।
ਅੱਛਾ, ਦੇਖ ਸਕਦੇ ਹੋ ਵੀਰੇ, ਹਜੇ ਦੂਜੀ ਹੋਊਗੀ ਨਾਲ, ਦੋ ਦੰਦ ਪੱਠ ਬਾਈ ਕਹਿੰਦਾ ਚੋਰੀਆਂ ਲੱਗ ਗਈ।
ਹਾਂ, ਦੋ ਦੰਦ ਆ ਜੀ ਇਹ। ਲੈ ਬੱਕਰੇ ਦਿਖਾ ਦੇ।
ਆ ਬੱਕਰਾ
ਖੜਦਾ ਖੜਦਾ ਇਹਨੂੰ ਇੱਥੇ ਰੱਖ।
ਇਹ ਦੇਖ ਲਓ ਬਾਈ, ਇੱਕ ਬੱਕਰਾ ਹੋਰ ਆ ਗਿਆ।